ਚੱਲੇ ਮੋਰਚਾ ਕਿਸਾਨੀ, ਹਾਕਮਾਂ ਦੀ ਬੇਈਮਾਨੀ। ਚੱਲੇ ਮੋਰਚਾ ਕਿਸਾਨੀ, ਹਾਕਮਾਂ ਦੀ ਬੇਈਮਾਨੀ। ਵਿੱਚੋਂ ਚਾਲ ਹੈ ਸ਼ੈਤਾਨੀ, ਮਾਰੇ ਇਨਸਾਨ ਨੂੰ। ਮੇਰਾ ਸਜਦਾ ਹੈ ਕਿਰਤੀ ਕਿਸਾਨ ਨੂੰ, ਮੇਰਾ ਸਜਦਾ ਹੈ ਕਿਰਤੀ ਕਿਸਾਨ ਨੂੰ। ਨੇਤਾ ਕਰਦੇ ਵਪਾਰ, ਹੋਈ ਜਨਤਾ ਖਵਾਰ। ਨੇਤਾ ਕਰਦੇ ਵਪਾਰ, ਹੋਈ ਜਨਤਾ ਖਵਾਰ। ਰਲੇ ਕੌਮ ਦੇ ਗਦਾਰ, ਛੱਡਿਆ ਇਮਾਨ ਨੂੰ। ਮੇਰਾ ਸਜਦਾ ਹੈ ਕਿਰਤੀ ਕਿਸਾਨ ਨੂੰ, ਮੇਰਾ ਸਜਦਾ ਹੈ ਕਿਰਤੀ ਕਿਸਾਨ ਨੂੰ। ਦਿੱਲੀ ਸਰਦੀ ਦੀ ਰੁੱਤੇ, ਕਾਮੇ ਸੜਕਾਂ ਤੇ ਸੁੱਤੇ। ਉਹ ਦਿੱਲੀ ਸਰਦੀ ਦੀ ਰੁੱਤੇ, ਕਾਮੇ ਸੜਕਾਂ ਤੇ ਸੁੱਤੇ। ਲੀੜਾ ਹੇਠ ਨਾ ਕੋਈ ਉੱਤੇ, ਹੋਏ ਬੇਧਿਆਨ ਨੂੰ। ਮੇਰਾ ਸਜਦਾ ਹੈ ਕਿਰਤੀ ਕਿਸਾਨ ਨੂੰ, ਮੇਰਾ ਸਜਦਾ ਹੈ ਕਿਰਤੀ ਕਿਸਾਨ ਨੂੰ। ਰੁੱਤ ਗਰਮੀ ਦੀ ਆਈ, ਉਹ ਤਨ ਤੇ ਹੰਢਾਈ। ਰੁੱਤ ਗਰਮੀ ਦੀ ਆਈ, ਉਹ ਤਨ ਤੇ ਹੰਢਾਈ। ਕਈਆਂ ਜਾਨ ਗਵਾਈ, ਪ੍ਰਣਾਮ ਮਹਾਨ ਨੂੰ। ਮੇਰਾ ਸਜਦਾ ਹੈ ਕਿਰਤੀ ਕਿਸਾਨ ਨੂੰ, ਮੇਰਾ ਸਜਦਾ ਹੈ ਕਿਰਤੀ ਕਿਸਾਨ ਨੂੰ। ਪੰਜਾਬ ਅਤੇ ਹਰਿਆਣਾ, ਆਇਆ ਕਿਰਤੀ ਸਿਆਣਾ। ਪੰਜਾਬ ਅਤੇ ਹਰਿਆਣਾ, ਆਇਆ ਕਿਰਤੀ ਸਿਆਣਾ। ਅਸਾਂ ਸਾਥ ਹੈ ਨਿਭਾਣਾ, ਘੇਰਿਆ ਸ਼ੈਤਾਨ ਨੂੰ। ਮੇਰਾ ਸਜਦਾ ਹੈ ਕਿਰਤੀ ਕਿਸਾਨ ਨੂੰ, ਮੇਰਾ ਸਜਦਾ ਹੈ ਕਿਰਤੀ ਕਿਸਾਨ ਨੂੰ। ਇੱਕ ਕਿਰਤੀ ਹੈ ਢਾਣਾ, ਦੂਜਾ ਲੋਟੂਆਂ ਦਾ ਲਾਣਾ। ਇੱਕ ਕਿਰਤੀ ਹੈ ਢਾਣਾ, ਦੂਜਾ ਲੋਟੂਆਂ ਦਾ ਲਾਣਾ। ਨਾਲ ਹਾਕਮ ਹੈ ਕਾਣਾ, ਹੱਥੀਂ ਲੈ ਕਮਾਨ ਨੂੰ। ਮੇਰਾ ਸਜਦਾ ਹੈ ਕਿਰਤੀ ਕਿਸਾਨ ਨੂੰ, ਮੇਰਾ ਸਜਦਾ ਹੈ ਕਿਰਤੀ ਕਿਸਾਨ ਨੂੰ। ਕੇਂਦਰ ਕੇਂਦਰ ਨਾ ਹਾਮੀ ਭਰੇ, ਨਿਤ ਕਾਮਾ ਪਿਆ ਮਰੇ। ਕੇਂਦਰ ਨਾ ਹਾਮੀ ਭਰੇ, ਨਿਤ ਕਾਮਾ ਪਿਆ ਮਰੇ। ਮਾੜਾ ਸਦਾ ਦੁੱਖ ਜਰੇ, ਕੋਸੇ ਬੇਈਮਾਨ ਨੂੰ। ਮੇਰਾ ਸਜਦਾ ਹੈ ਕਿਰਤੀ ਕਿਸਾਨ ਨੂੰ, ਮੇਰਾ ਸਜਦਾ ਹੈ ਕਿਰਤੀ ਕਿਸਾਨ ਨੂੰ। ਬਾਬਾ ਚੋਜ ਵਰਤਾਓ, ਫੇਰਾ ਧਰਤੀ ਤੇ ਪਾਓ। ਬਾਬਾ ਚੋਜ ਵਰਤਾਓ, ਫੇਰਾ ਧਰਤੀ ਤੇ ਪਾਓ। ਆ ਇਨਸਾਫ ਕਰਾਓ ਆਸ ਇਨਸਾਨ ਨੂੰ। ਢਿੱਲੋਂ ਸਜਦਾ ਹੈ ਕਿਰਤੀ ਕਿਸਾਨ ਨੂੰ, ਢਿੱਲੋਂ ਸਜਦਾ ਹੈ ਕਿਰਤੀ ਕਿਸਾਨ ਨੂੰ, ਢਿੱਲੋਂ ਸਜਦਾ ਹੈ ਕਿਰਤੀ ਕਿਸਾਨ ਨੂੰ।